ਸ਼ਮਿੰਦਰ, ਤੈਨੂੰ ਸ਼ਰਮ ਆਣੀ ਚਾਹੀਦੀ ਹੈ।
ਭੈਣ ਜੀ, ਮੈਂ ਮਾਫੀ ਮੰਗਦਾ, ਪਲੀਜ਼।
ਤੇਰੀ ਮਾਫੀ ਨਾਲ ਮੇਰੇ ਬੱਚੇ ਦੀ ਚੋਟ, ਤੂੰ ਆਪਣਾ ਸਿਰ ਫੋੜੇਗਾ? ਅੱਛਾ, ਇਦਾਂ ਕਰਦੇ ਆ, ਜਿੱਥੇ ਤੁਸੀਂ ਮੇਰੇ ਬੱਚਿਆਂ ਨੂੰ ਮਾਰਿਆ ਹੈ, ਰਜਿੰਦਰ ਢਾਬਾ ਦੇ ਬਾਹਰ ਆ ਕੇ ਮੇਰਾ ਬੇਟਾ ਔਰ ਮੇਰਾ ਹਸਬੰਡ ਤੁਹਾਨੂੰ ਕੁੱਟਦੇ ਨੇ, ਇੱਕ ਇੱਕ ਥੱਪੜ ਬਾਰਾਂ ਨੂੰ ਲਗਾਉਂਦੇ ਨੇ, ਤੁਹਾਨੂੰ ਮਨਜ਼ੂਰ ਹੈ?
ਭੈਣ ਜੀ, ਸੌਰੀ ਫੀਲ ਕਰਦੇ ਹਾਂ।
ਸੌਰੀ ਨਹੀਂ, ਅਗਰ ਨਹੀਂ, ਤੂੰ ਤੂੰ ਚਾਹੁੰਦਾ ਤੇਰੇ ਬੱਚੇ ਨੂੰ ਇਦਾਂ ਕਿਸੇ ਨੇ ਮਾਰਿਆ ਤਾਂ ਤੈਨੂੰ ਮਾਫ ਕਰ ਦੇ।
ਸੌਰੀ ਭੈਣ ਜੀ, ਸੌਰੀ। ਨਹੀਂ, ਸੌਰੀ ਭੈਣ ਜੀ, ਸੌਰੀ।
ਨਹੀਂ, ਤੂੰ ਤੂੰ ਪਹਿਲਾ ਬੰਦਾ ਕੌਣ ਸੀ ਜਿਸਨੇ ਮੇਰੇ ਹਸਬੰਡ ਨੂੰ ਬਾਕਸ ਮਾਰਿਆ? ਬਾਰਾਂ ਦੇ ਬਾਰਾਂ ਬੰਦੇ ਮੇਰੇ ਕੋਲੋਂ ਹੱਥ ਜੋੜਨ, ਕੰਨ ਫੜਨ ਤੇ ਬਾ- ਨਹੀਂ, ਤੂੰ ਅਮਰ, ਗੈਟ ਇਨਟੂ ਸਾਈਡ। ਪਹਿਲੇ ਮੈਨੂੰ ਗ- ਬੋਪਾ ਰਾਏ ਕਿੱਥੇ ਹੈ, ਜਿਹੜਾ ਦੂਸਰਾ ਜਿਸਨੇ ਮੇਰੇ ਬੇਟੇ ਨੂੰ ਮਾਰ? ਕਿੱਥੇ ਹੋ? ਕਿੱਥੇ ਹੈ ਉਹ? ਕਿੱਥੇ ਹੈ? ਕਿੱਥੇ ਹੈ?
ਆ ਕਰ ਲੈ ਗੱਲ।
ਹਾਂ, ਗੱਲ ਕਰਾ ਤੇਰੀ ਨਾ। ਹਾਂ, ਇਹ ਤੇ ਰਾ- ਰਾਣੀ ਤੂੰ ਮਾਰਿਆ ਹੈ, ਹਰਜਿੰਦਰ ਨੇ ਮਾਰਿਆ ਹੈ, ਤੂੰ ਮਾਰਿਆ, ਕਿਸਨੇ ਮਾਰਿਆ? ਮੇਰੇ ਪੇ- ਮੇਰੇ ਬੇਟੇ ਨੂੰ ਪਹਿਲੇ ਕਿਸਨੇ ਮੇਰੇ ਹਸਬੰਡ ਨੂੰ ਹੱਥ ਮਾਰਿਆ, ਦੱਸੋ।
ਸੌਰੀ ਭੈਣ ਜੀ।
ਮੈਂ ਸੌਰੀ ਨਹੀਂ, ਮੈਂ ਜਿਹੜੀ ਗੱਲ ਪੁੱਛ ਰਹੀ ਹਾਂ, ਮੇਰੇ ਹਸਬੰਡ ਨੂੰ ਪਹਿਲੇ ਬਾਕਸ ਕਿਸਨੇ ਮਾਰਿਆ?
ਚਾਹੁੰਦੇ ਹੋ ਸਾਡਾ, ਅਸੀਂ ਤੁਹਾਡੇ ਹੱਥ ਤੇ ਜਿਹੜੇ ਜੋੜ ਕਰਾਓ ਸਾਡੇ ਤੋਂ, ਕੀ ਚਾਹੁੰਦੇ ਹੋ? ਅਸੀਂ ਤਾਂ ਉਹੀ ਉਹੀ ਤੁਹਾਡੇ ਨਾਲ ਲੱਗੇ।
ਨਹੀਂ, ਆਪਣੇ ਸਸਪੈਂਡ ਹੋ ਜਾਣ।
ਮੈਡਮ, ਤੁਸੀਂ ਦੇਖੋ, ਮੇਰੀ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਹੁਣ ਇੱਕ ਮਿੰਟ।
ਰੈਜ਼ਿਗਨੇਸ਼ਨ ਦੇ ਦੇਣ ਆਪਣਾ ਆਪਣੀ ਕਰਤੂਤਾਂ ਨੂੰ।
ਹੁਣ ਤੁਸੀਂ ਵੀ ਸਾਡੇ ਵੱਡੇ ਹੋ ਨਾ, ਚਲੋ ਸਾਡੇ ਤੋਂ ਜੇ ਕੋਈ ਗਲਤੀ ਹੋਈ ਆ ਤਾਂ ਅਸੀਂ ਕਿਹਦੇ ਕੋਲ ਜਾਵਾਂਗੇ?
ਨਹੀਂ, ਕੰਪਰੋਮਾਈਜ਼ ਨਹੀਂ, ਮਗਰ ਕੌਣ ਕੌਣ ਕਹਿ ਰਿਹਾ ਕਿ ਮੈਂ ਮਾਫੀ ਮੰਗਣ ਨੂੰ ਤਿਆਰ ਹਾਂ?
ਕਈ ਵਾਰੀ ਗਲਤੀ ਹੋ ਜਾਂਦੀ ਆ, ਚਲੋ ਠੀਕ ਆ।
ਕਿਹੜਾ ਬੰਦਾ? ਹਰਜਿੰਦਰ ਢਿੱਲੋਂ?
ਸਾਰੇ ਹੀ ਸਾਰਿਆਂ ਤੋਂ ਸਾਰਿਆਂ ਤੋਂ ਮੰਗਾਊਂਗਾ ਹੁਣ ਤਾਂ।
ਤੂੰ ਤੇ ਕਹਿ ਰਿਹਾ ਕਿ ਹਰਜਿੰਦਰ ਢਿੱਲੋਂ ਕਹਿ ਰਿਹਾ ਤੂੰ।
ਮੇਰੀ ਗਰੰਟੀ ਹੈ ਜੀ।
ਨਹੀਂ ਨਹੀਂ, ਕੌਣ ਕੌਣ?
ਮੈਂ ਕਿਹਾ, ਸਾਰੇ ਰੋਨੀ ਹਾਰੀ ਜੋ ਵੀ ਹੈਗੇ ਸਾਰਿਆਂ ਤੋਂ।
ਨਹੀਂ ਨਹੀਂ, ਰੋਨੀ ਹੈਰੀ ਦ- ਤਿੰਨ ਬੰਦੇ ਆ ਕੇ ਮਾਫੀ ਮੰਗ ਲੈਣ ਕੇ ਤੇ ਅਸੀਂ ਛੋੜ ਦਾਂਗੇ? ਬਾਰਾਂ ਬੰਦੇ ਆ ਕੁੱਟ ਰਹੇ ਸੀਗੇ ਤੇ।
ਚਲੋ ਮੈਡਮ, ਮੈਂ ਤਾਂ ਇਹੀ ਕਰ ਸਕਦਾ।
ਐਦਾ ਹਰਜਿੰਦਰ ਢਿੱਲੋਂ ਕਿਉਂ?
ਅਸੀਂ ਤਾਂ
ਅੱਛਾ, ਸਵੇਰੇ I card ਔਰ ਮੋਬਾਈਲ ਸਤਨਾਮ ਡੀਐਸਪੀ ਸਾਹਿਬ ਨੇ ਵਾਪਸ ਕੀਤਾ ਹੈ, ਤੈਨੂੰ ਪਤਾ ਹੈ?
ਓਕੇ ਜੀ, ਉਹ ਤਾਂ ਮੈਨੂੰ ਪਤਾ ਜੀ।
ਕਿਸ ਦਾ ਦਾ- ਦਾ- ਨਹੀਂ ਨਹੀਂ ਨਾ, ਕਿਸੇ ਨੂੰ ਤਾਂ ਪਤਾ ਹੀ ਨਹੀਂ ਹੈ, ਉਹਨਾਂ ਨੇ ਮੰਗਾ ਕੇ ਦਿੱਤਾ ਇਹਨਾਂ ਕੋਲੋਂ।
ਮੈਨੂੰ ਪਤਾ ਮੈਮ, ਉਹ ਪਤਾ ਮੈਨੂੰ।
ਨਹੀਂ ਨਹੀਂ ਤਾਂ- ਨਹੀਂ ਨਹੀਂ, ਪੁਲਿਸ ਵਾਲੇ ਕਹਿ ਰਹੇ ਸੀ ਕੱਲ ਸਾਨੂੰ ਪਤਾ ਹੀ ਨਹੀਂ ਹੈ ਕਿ ਤੁਹਾਨੂੰ ਇਹਨਾਂ ਨੇ I card ਔਰ ਮੋਬਾਈਲ ਦਿੱਤਾ ਹੈ।
ਚੱਲ ਹੁਣ ਮੈਂ
ਨਹੀਂ ਨਹੀਂ, ਤੂੰ ਤੂੰ ਤ- ਤੇਰਾ ਕੀ ਗੁਨਾਹ ਸੀ? ਤੂੰ ਕੀ ਕੀਤਾ ਸੀ, ਮੈਨੂੰ ਦੱਸ। ਤੂੰ ਤੇ ਮੈਨੂੰ ਕੱਲ ਮੇਰੇ ਤਿੰਨ ਦਿਨ ਦਾ ਤੂੰ ਤੇ ਕੰਪਰੋਮਾਈਜ਼ ਲਈ ਮਿਲ ਰਿਹਾ ਸੀ। ਉਹ ਤੇ ਕੱਲ ਮੇਰੇ ਬੇਟੇ ਨੇ ਤੈਨੂੰ ਪਹਿਚਾਨਿਆ ਕਿ ਪ- ਮੰਮਾ, you are meeting the person who was beating me. ਤੂੰ ਡੰਡਾ ਲੈ ਕੇ ਮੇਰੇ ਬੇਟੇ ਨੂੰ ਮਾਰਿਆ ਤੂੰ।
ਭੈਣ ਜੀ, ਮੈਂ ਛੁਡਾਇਆ ਵੀ ਬਹੁਤ ਆ, ਪਰ ਨਹੀਂ ਉੱਤੋਂ ਹਾਲਾਤਾਂ ਦੇ ਥਰੋ ਹੋਇਆ, ਹਾਲਾਤਾਂ ਦੇ ਬਸ।
ਦੇਖ ਜਿੰਜਰ, Ginger.
I don't, you don't talk. I'm not ginger for you. Fucking, you have forgotten that I'm your sister. Get into one side. Boparai, ਤੂੰ ਤੂੰ ਮੇਰੇ ਬੇਟੇ ਨੂੰ ਕੀ ਕਿਹਾ ਸੀ? ਨੱਠ ਹੋਏਗਾ, ਨੱਠ ਨੂੰ ਵੀ ਦੇਖ ਲਾਂਗੇ। ਤੂੰ ਕਿਹਾ ਨੱਠ ਹੋਏਗਾ, ਨੱਠ ਨੂੰ, ਭੈਣ ਚੋਦ, ਨੱਠ ਨੂੰ ਵੀ ਦੇਖ ਲਾਂਗੇ। ਤੂੰ ਕਿਹਾ ਸੀ, ਕਿਸਨੇ ਕਿਹਾ ਸੀ ਇਹ ਗੱਲ, ਨੱਠ ਨੂੰ ਵੀ ਦੇਖ ਲਾਂਗੇ? ਜਦੋਂ ਮੇਰੇ ਬੇਟੇ ਨੇ ਕਿਹਾ ਸੀ।
ਸੌਰੀ ਭੈਣ ਜੀ, ਸੌਰੀ ਜੇ ਲੱਗ-
ਸੌਰੀ ਦਾ ਤੁਸੀਂ ਚਾਰੋਂ ਖੜੇ ਹੋ ਜਾਓ ਰਾਜਿੰਦਰ ਢਾਬਾ ਦੇ ਬਾਹਰ। ਉੱਥੇ ਆ ਕੇ ਮੇਰਾ ਹਸਬੰਡ ਤੁਹਾਨੂੰ ਚਾਂਡਾ ਮਾਰੇਗਾ, ਉਹ ਤੁਹਾਨੂੰ ਐਕਸੈਪਟੇਬਲ ਹੈ? ਮੇਰੇ husband, I don't even say ਮੇਰਾ ਬੇਟਾ, ਮੇਰੇ ਹਸਬੰਡ ਨੂੰ ਤੁਸੀਂ ਮਾਰਿਆ। My husband will slap four of you in Rajindra Dhaba and then I will, ਅਗਰ ਉੱਥੇ ਤੁਸੀਂ ਚੰਡ ਖਾਣ ਨੂੰ ਤਿਆਰ ਹੋ ਤੇ ਮੈਂ ਤੁਹਾਨੂੰ ਮਾਫ ਕਰਨ ਨੂੰ ਤਿਆਰ ਹਾਂ।
okay ਭੈਣ ਜੀ, ਜੋ ਮਰਜ਼ੀ ਕਰ ਲਓ, ਹੱਥ ਬੰਨ੍ਹ ਕੇ ਬੇਨਤੀ ਕਰ- ਕਰਦੇ ਆ ਜੀ, ਜੋ ਮਰਜ਼ੀ ਕਰ ਲਓ ਭੈਣ ਜੀ।
ਓਕੇ ਜੀ, ਜੋ ਮਰਜ਼ੀ ਕਰਾ ਲਓ ਜੀ, ਸਾਨੂੰ ਮਾਫ ਕਰ
ਹੁਣ ਤੁਸੀਂ ਉੱਥੇ ਖੜੇ ਹੋ ਜਾਓ ਰਾਜਿੰਦਰ ਢਾਬਾ ਦੇ ਬਾਹਰ, ਚਾਰਾਂ ਨੂੰ ਮੇਰਾ ਹਸਬੰਡ ਆ ਕੇ ਚਾਰਾਂ ਨੂੰ ਲੱਤਾਂ ਨਾਲ ਥੱਪੜ ਮਾਰੇਗਾ ਔਰ ਚੰਡ ਮਾਰੇਗਾ।
ਜੋ ਤੁਸੀਂ ਕਹੋਗੇ ਅਸੀਂ ਤਿਆਰ ਹਾਂ ਜੀ, ਜੋ ਤੁਸੀਂ ਕਹਿੰਦੇ ਹੋ ਅਸੀਂ ਰੈਡੀ। ਅਸੀਂ ਗੁਨਾਹਗਾਰ ਬਸ।
ਤੁਸੀਂ ਰੈਡੀ? ਨਹੀਂ ਨਹੀਂ, ਤਾਂ- ਕਿਉਂ ਤੇ ਕਿਉਂ ਤੁਸੀਂ ਤਾਂ- ਤੁਸੀਂ ਗੁੰਡੇ ਹੋ ਪੰਜਾਬ ਦੇ?
ਭੈਣ ਜੀ, ਨਹੀਂ ਪਤਾ ਸੀ ਵੀ ਇਹ ਆਫੀਸਰ ਨੇ, ਨਹੀਂ ਪਤਾ।
ਨਹੀਂ ਨਹੀਂ, ਅੱਛਾ ਮੇਰੀ ਗੱਲ ਸੁਣੋ, ਅਗਰ ਆਫੀਸਰ ਨਹੀਂ ਹੈ, ਮੈਨੂੰ ਇੱਕੋ ਗੱਲ ਦਾ, ਅਮਰ you keep quiet, ਮੈਨੂੰ ਇੱਕੋ ਗੱਲ ਦੱਸੋ, ਅਗਰ ਬੰਦਾ ਆਫੀਸਰ ਨਹੀਂ ਹੈ ਤੇ ਮਤਲਬ ਤੁਸੀਂ ਉਹਨਾਂ ਨੂੰ ਕੁੱਟੋਗੇ? ਤੁਸੀਂ ਗੁੰਡੇ ਹੋ?
ਸੌਰੀ ਭੈਣ ਜੀ, ਸੌਰੀ।
ਸੌਰੀ ਨਹੀਂ, ਏਦਾਂ ਹੈ, ਬਸ ਮਾਰਿਆ ਹੈ, ਬਸ।
ਦੱਸ ਤੇ ਦਿੱਤਾ।
ਨਹੀਂ ਦੱਸਿਆ, ਉਸਨੇ ਆਪਣੇ ਮੂੰਹ ਨਾਲ ਬੋਲੇ ਮੈਂ ਮਾਫੀ ਮੰਗਦਾ।
ਉਹਨੇ ਕਹਿ ਤੇ ਦਿੱਤਾ।
ਕਿੱਥੇ ਕਿਹਾ? ਕਿਸਨੇ? ਤੂੰ ਮਾਰਿਆ ਸੀਗਾ?
ਮੈਂ ਤਾਂ
ਮੈਨੂੰ ਇਹ ਦੱਸ, ਕਿਉਂ ਮਾਰਿਆ ਸੀਗਾ? ਕਿਉਂ ਮਾਰਿਆ?
ਮੈਂ ਹੱਥ ਜੋੜ ਕੇ ਮਾਫੀ।
ਕਿਉਂ ਮਾਰਿਆ ਤੂੰ ਮੇਰੇ ਹਸਬੰਡ ਨੂੰ?
ਉਹਨਾਂ ਨੇ ਸਰ ਹੱਥ ਜੋੜ ਕੇ ਮਾਫੀ ਹੈ ਜੀ।
ਕਿਉਂ ਮਾਰਿਆ? ਨਹੀਂ, ਮੇਰੇ ਮੈਨੂੰ ਇਹ ਦੱਸ ਤੂੰ ਕਿਉਂ ਮਾਰਿਆ ਬਸ।
ਸੌਰੀ ਭੈਣ ਜੀ।
ਨਹੀਂ, ਸੌਰੀ ਦੀ ਗੱਲ ਨਹੀਂ ਹੈ, ਮੈਨੂੰ ਪਹਿਲੇ ਦੱਸ ਤੂੰ ਮੇਰੇ ਹਸਬੰਡ ਨੂੰ ਮਾਰਿਆ ਕਿਉਂ?
ਮੈਨੂੰ ਪਤਾ ਨਹੀਂ ਸੀਗਾ ਕਿ ਉਹ ਆਰਮੀ ਆਫੀਸਰ।
ਆਰਮੀ ਦਾ ਅਫਸਰ ਨਹੀਂ ਹੈ ਤੇ ਤੂੰ ਕਿਸੇ ਨੂੰ ਵੀ ਮਾਰ ਸਕਦਾ ਹੈ?
ਭੈਣ ਜੀ।
ਤੂੰ ਬਾਰਾਂ ਬੰਦੇ ਲੈ ਕੇ ਡੰਡੇ ਮਾਰ ਕੇ ਤੂੰ ਮੇਰੇ ਬੱਚੇ ਦੀ ਪਿੱਠ ਤੋੜੀ। ਤੈਨੂੰ ਮੈਂ ਮਾਰ, ਤੂੰ ਆਪਣੇ ਸਿਰ ਤੇ ਡੰਡਾ ਮਾਰ ਕੇ ਆਪਣਾ ਸਿਰ ਤੋੜੇਗਾ?
ਕਰਦਾ ਉੱਥੇ।
ਨਹੀਂ ਤੇ ਤੂੰ ਜਾ ਕੇ ਬੋਲਿਆ ਨਹੀਂ ਤੂੰ ਜਾ ਕੇ?
ਮੈਂ ਕਿਹਾ ਨਹੀਂ ਉਹ ਮੈਡਮ, ਮੈਂ ਉਹਨਾਂ ਨੇ ਇੰਨੀਆਂ ਜੁੱਤੀਆਂ ਮਾਰੀਆਂ, ਉਹਦਾ ਫਾਦਰ ਮੇਰੇ ਕੋਲੇ ਬੈਠਾ। ਰਾਤ ਆ ਮੈਂ ਆਪਣੇ ਘਰੇ ਵੀ ਨਹੀਂ ਗਿਆ, ਮੇਰੇ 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 ਘਰ ਦੇ ਕਿਤੇ ਗਏ ਸੀ, ਉਹ ਮੇਰੇ ਕੋਲੇ ਹੀ ਆ ਵਿਚਾਰਾ ਵਧੀਆ ਲੈਵਲ ਦਾ ਬੰਦਾ, ਕਾਰਪੋਰੇਸ਼ਨ ਦਾ ਪ੍ਰਧਾਨ ਰਿਹਾ ਬਰਨਾਲੇ ਦਾ ਉੱਥੇ, ਪੂਰਾ ਵਧੀਆ ਬੰਦਾ। ਕਹਿੰਦਾ ਯਾਰ ਇਹਨੇ ਉਹਨੂੰ ਜੁੱਤੀਆਂ ਮਾਰਦਾ, ਕਹਿੰਦਾ ਤੂੰ ਕੁੱਤੇ ਕਿਹੜੀਆਂ ਕਰਤੂਤਾਂ ਕਰਦਾ।
ਹੁਣ ਤੈਨੂੰ ਪਤਾ ਹੈ ਕਿ ਵੀਡੀਓ ਵੀਡੀਓ ਜਿਹੜੀ ਹੈ ਇਹ ਦੇ- ਕਿੰਨੀ ਦੇਰ ਦੇਖ ਏਦਾਂ ਹੈ, ਹੁਣ ਤੇ ਉੱਪਰੋਂ ਦੀ ਜਦੋਂ ਆਏਗੀ, ਆਰਮੀ ਨੇ ਵੀ ਇਹਨਾਂ ਨੂੰ ਕੋਰਟ ਤੋਂ ਭੇਜ ਰਹੇ ਨੇ ਡੀਵੀਆਰ, ਕਿੰਨੀ ਦੇਰ ਰੋਕ ਲੈਣਗੇ?
ਹਾਂਜੀ ਹਾਂਜੀ
ਤੂੰ ਤੂੰ ਵੀਡੀਓ ਦੇਖ ਜਰਾ, ਪੂਰੀ ਵੀਡੀਓ। ਮੇਰੇ ਹਸਬੰਡ ਨੇ ਹੱਥ ਤੱਕ, ਅੱਛਾ ਮੇਰੀ ਗੱਲ ਸੁਣ, ਇਹ ਕਹਿੰਦੇ ਨੇ ਕਿ ਪ- ਪੁਲਿਸ ਵਾਲੇ ਨੂੰ ਮਾਰਿਆ, ਤੂੰ ਪੂਰੀ ਵੀਡੀਓ ਤੇ ਦੇਖਿਆ ਕਿ ਇੱਕ ਬੰਦੇ ਨੇ ਵੀ ਹੱਥ, ਮੇਰੇ ਹਸਬੰਡ ਨੇ ਜਾਂ ਮੇਰੇ ਬੇਟੇ ਨੇ ਹੱਥ ਚੱਕਿਆ?
ਮੈਡਮ, ਸਾਰਾ ਕੁਝ ਦੇਖ ਲਿਆ ਵੀਡੀਓ। ਉਹ ਨਹੀਂ ਮੈਡਮ, ਕੁਛ ਵੀ ਨਹੀਂ ਹੈ, ਸ਼ਰੇਆਮ ਗਲਤ ਨੇ ਜੀ, ਇਹ 'ਚ ਕੀ ਗੱਲ ਹੈ? ਇਹ ਤਾਂ ਇਹ ਤਾਂ ਗੱਲਾਂ ਨੇ, ਜੋ ਮਰਜ਼ੀ ਕਰੀ ਜਾਓ। ਠੀਕ ਹੈ ਨਾ?
ਨਹੀਂ ਨਹੀਂ ਨਹੀਂ, ਤੇ ਕੀ ਪੁਲਿਸ ਵਾਲਿਆਂ ਨੂੰ ਪਤਾ ਨਹੀਂ ਹੈ ਇਸ ਬਿਨਾਂ ਸਾਡੇ ਨੂੰ ਕਿ ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਦੇਖੀ ਨਹੀਂ ਇਹ ਵੀਡੀਓ?
ਮੈਡਮ, ਸਭ ਕੁਝ ਦੇਖ ਲਿਆ ਹੋਣਾ ਜੀ, ਤੁਹਾਨੂੰ ਪਤਾ ਹੀ ਆ ਹੁਣ ਵੀ ਜਦੋਂ ਜਦੋਂ ਬੰਦੇ ਹੁਣ ਤੋਂ ਰਾਤ ਕਿ ਤੁਸੀਂ ਉੱਥੇ ਗਏ ਹੋ ਚੌਂਕੀ 'ਚ, ਮੈਨੂੰ ਉੱਥੋਂ ਵੀ ਫੋਨ ਆਇਆ, ਕਹਿੰਦਾ ਯਾਰ, ਮੈਂ ਯਾਰ ਅਗਲਾ ਐਫਰਟ ਕਰੂਗਾ ਹੀ ਉਹ।
ਕਰਤੂਤਾਂ ਤੁਸੀਂ ਕਰੀਆਂ ਹੋਈਆਂ ਨਾ।
ਨਹੀਂ, ਪ- ਪ- ਚੌਕੀ ਤੇ ਤੇ ਅਸੀਂ ਐਫ ਆਈ ਆਰ ਸਾਨੂੰ ਬੋਲਿਆ ਸੀਗਾ ਲੈਣ ਲਈ। ਅਸੀਂ ਉਹ ਐਫ ਆਈ ਆਰ ਕੋਈ ਨਹੀਂ, ਹੁਣ ਤੇ ਬਾਈ ਕੋਰਟ ਆ ਜਾਏਗੀ ਜਾਂ ਆਰਮੀ ਆਪੇ ਮੰਗਾ ਲੇਗੀ।
ਹਮ।
ਇਦਾਂ ਇਹ ਸੋਚਣ ਕਿ ਐਫ ਆਈ ਆਰ ਨਹੀਂ ਦੇਣਗੇ, ਛੁਪਾ ਲੈਣਗੇ ਤੇ ਬਚ ਜਾਣਗੇ।
ਮੈਡਮ, ਮੇਰੀ ਨਾ ਇੱਕ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ, ਮੈਂ ਤੁਹਾਡੇ ਪੈਰੀਂ ਹੱਥ ਲਾ ਦਿੰਦਾ ਕਿ ਪਤਾ ਗੱਲ ਕੀ ਆ, ਇਹਦਾ ਫਾਦਰ ਰਾਤ ਦਾ ਮੇਰੇ ਕੋਲੇ ਬੈਠਾ, ਕਹਿੰਦਾ ਯਾਰ ਮੈਨੂੰ ਮੈਡਮ ਕੋਲੇ ਲੈ ਜਾਓ, ਕਹਿੰਦਾ ਜਿਹਦੇ ਕੋਲੇ ਲੈ ਕੇ।
ਹੂੰ। ਨਹੀਂ ਨਹੀਂ, ਮੈਨੂੰ ਮੈਡਮ ਕੋਲ ਲੈ ਜਾਓ, ਕੀ ਕਰਨਗੇ ਮੈਡਮ ਕੋਲ ਆ ਕੇ?
ਅਸੀਂ ਕਹਿੰਦੇ ਹੱਥ ਪੈਰੀ ਜੋੜੇ, ਔਰ ਅਸੀਂ ਕੀ ਕਰ ਸਕਦੇ?
ਨਹੀਂ ਨਹੀਂ, ਆਪਣੇ ਪਿਓ ਪ- ਬੇਟੇ ਦਾ ਸਿਰ ਫੋੜ ਦੇਣਗੇ?
ਉਹ ਮੈਡਮ, ਇਹਦਾ ਦੇਖੋ
ਨਹੀਂ ਨਹੀਂ, ਬੋਲੋ ਕਿ ਆ ਮੇਰੇ ਬੇਟੇ ਦੇ ਸਟਿਚਸ ਲੱਗੇ ਨੇ, ਜਿਹੜੀ ਮਾਂ ਦਾ ਦਰਦ ਹੈ, ਜਿਹੜੇ ਮੇਰੇ ਪੂਰੇ ਬੇਟੇ ਨੂੰ ਕਮ ਸੇ ਕਮ ਸੌ ਡੰਡੇ ਮਾਰੇ ਇਹਨਾਂ ਨੇ। ਠੀਕ ਹੈ, ਹੋਰ
ਮੈਡਮ, ਮੇਰੀ ਗੱਲ ਸੁਣੋ।
ਕਿਹੜੇ ਕਿਹੜੇ ਵੈਸੇ ਮੈਂ ਮੈਂ ਇਹ ਤੇ ਤੈਨੂੰ ਮੈਨੂੰ ਤੇ ਚਾਰ ਪੰਜ ਦੇ ਹੀ ਨਾਮ ਪਤਾ ਹੈ, ਹੋਰ ਬਾਕੀ ਕੌਣ ਸੀਗੇ?
ਮੈਡਮ, ਮੈਂ ਦੇਖੋ, ਇਹਨਾਂ ਦੇ ਸਾਰੇ ਆਲੇ ਦੁਆਲੇ ਜਿਹੜੇ ਗੰਦਮੈਨ ਹੁੰਦੇ ਨੇ, ਹੁਣ ਚਾਰ ਐਸਐਚਓ ਸੀ, ਤਿੰਨ ਐਸਐਚਓ ਸੀ, ਹੁਣ ਜਿਹੜੇ ਸਾਡੇ ਨਾਲ ਚਾਰ ਲੰਗਾੜੇ ਹੁੰਦੇ ਨੇ, ਉਹ ਹੁਣੇ ਹੋਰ ਕੌਣ ਹੋਣੇ ਹਨਾ?
ਨਹੀਂ ਨਹੀਂ, ਮਗਰ ਇਹ ਬਾਰਾਂ ਜਾਣੇ, ਇਹ ਬਾਰਾਂ ਇਹਨਾਂ ਦੇ ਦੋਸਤ ਵੀ ਸੀਗੇ ਕੋਈ ਸਿਵਲੀਅਨ?
ਮੈਡਮ, ਦੋਸਤ ਨਹੀਂ, ਹੁਣ ਜਿਹੜਾ ਚਾਰ ਚਾਰ ਐਸਐਚਓ ਆਰ ਸੀ, ਹੁਣ ਦੋ ਦੋ ਤਿੰਨ ਤਿੰਨ ਮਿੰਟ ਤਾਂ ਇਹਨਾਂ ਦੇ ਗੰਦਮੈਨ ਹੀ ਹੁੰਦੇ ਨੇ ਨਾਲ।
ਹਾਂ, ਤੇ ਚਾਰ ਐਸੇ ਦੋ ਦੋ ਤਿੰਨ ਹੋਈ ਤੇ ਦਸ ਬਾਰਾਂ, ਤਾਂ ਹੀ ਤੇ ਇਹਨਾਂ ਨੇ ਪੁਲਿਸ ਨੇ ਪਹਿਲੇ ਬੋਲਿਆ।
ਮੈਂ ਮਾਫੀ ਮੰਗਦਾ ਪਲੀਜ਼।
ਤੇਰੀ ਮਾਫੀ ਨਾਲ ਮੇਰੇ ਬੱਚੇ ਦੀ ਚੋਟ ਤੂੰ ਆਪਣਾ ਸਿਰ ਫੋੜੇਗਾ? ਅੱਛਾ, ਇਦਾਂ ਕਰਦੇ ਆ, ਜਿੱਥੇ ਤੁਸੀਂ ਮੇਰੇ ਬੱਚਿਆਂ ਨੂੰ ਮਾਰਿਆ, ਰਜਿੰਦਰ ਢਾਬਾ ਦੇ ਬਾਹਰ ਆ ਕੇ ਮੇਰਾ ਬੇਟਾ ਔਰ ਮੇਰਾ ਹਸਬੰਡ ਤੁਹਾਨੂੰ ਕੁੱਟ ਦੇਣ, ਇੱਕ ਇੱਕ ਥੱਪੜ ਬਾਰਾਂ ਨੂੰ ਲਗਾਉਂਦੇ ਨੇ, ਤੁਹਾਨੂੰ ਮਨਜ਼ੂਰ ਹੈ?
ਭੈਣ ਜੀ, ਸੌਰੀ ਫੀਲ ਕਰਦੇ ਹਾਂ।
ਸੌਰੀ ਨਹੀਂ, ਅਗਰ ਤੁਸੀਂ ਬਾਰਾਂ ਜਾਣੇ ਥੱਪੜ ਖਾਣ ਨੂੰ ਤਿਆਰ ਹੋ, ਮੇਰੇ ਹਸਬੰਡ ਵੀ ਆਫੀਸਰ ਹੈ ਨਾ ਜਿਸ ਨੂੰ ਤੁਸੀਂ ਹੱਥ ਮਾਰਿਆ ਹੈ, ਤੁਹਾਡੇ ਤੋਂ ਬਹੁਤ ਸੀਨੀਅਰ ਹੈ। ਅਮਰ, I want to talk to them, not you. I want to talk to these four.
ਉਹਨਾਂ ਨੇ sorry
I want to talk to four of them.
ਭੈਣ ਜੀ, ਬਹੁਤ ਬਹੁਤ
ਤੁਹਾਨੂੰ ਉੱਥੇ ਹੀ ਖੜੇ ਆ, ਰਾਜਿੰਦਰ ਢਾਬਾ ਦੇ ਬਾਹਰ ਖੜੇ ਹੋਏ ਚਾਰਾਂ ਨੂੰ ਚਾਰ ਥੱਪੜ ਪੈਣ ਤੇ ਮਨਜ਼ੂਰ ਹੈ?
ਭੈਣ ਜੀ, ਸੌਰੀ ਫੀਲ ਕਰਦੇ ਹਾਂ, ਬਹੁਤ ਵੱਡੀ ਗਲਤੀ ਹੋਈ ਹੈ, ਬਹੁਤ ਵੱਡੀ।
ਭੈਣ ਜੀ, ਸੌਰੀ ਤੋਂ ਉੱਤੇ ਕੋਈ ਵੱਡੀ ਗੱਲ ਨਹੀਂ।
ਨਹੀਂ ਨਹੀਂ, ਗਲ- ਵੱਡੀ ਗਲਤੀ ਨਹੀਂ ਜੀ, ਇਹ ਵੱਡੀ ਗਲਤੀ ਇੱਕ- ਨਹੀਂ ਨਹੀਂ, ਮੈਨੂੰ ਮੈਂ ਤੇ ਭੈਣ ਜੀ ਤੇ ਹੈ ਹੀ ਨਹੀਂ ਤੁਹਾਡੀ।
ਸਾਨੂੰ ਸ਼ਰਮ ਆ ਰਹੀ ਹੈ ਤੁਹਾਨੂੰ ਭੈਣ ਕਹਿੰਦੇ ਹੋਏ।
ਮੈਨੂੰ ਭੈਣ ਜੀ ਤੇ ਬੋਲੋ ਹੀ ਨਾ, ਮੈਮ ਬੋਲੋ ਪਹਿਲੇ, ma'am. I am not your sister.
Army ਦੇ ਅਫਸਰ ਨੇ।
Of army ਦਾ ਅਫਸਰ ਜੋ ਮਰਜੀ, ਮੈਂ you I am a ma'am, ਤੇਰੀ ਭੈਣ ਨਹੀਂ ਆ ਮੈਂ।